ਬਾਈ ਸਾਲਾ ਅਗਨੀਵੀਰ ਫੌਜੀ ਦੀ ਭੇਦਭਰੇ ਹਾਲਾਤਾਂ ਦੇ ਵਿੱਚ ਮੌਤ ਹੋਈ ਹੈ। ਦੱਸੀਏ ਕਿ ਮੌਤ ਦੇ ਅਸਲ ਕਾਰਨਾਂ ਬਾਰੇ ਪਤਾ ਨਹੀਂ ਲੱਗ ਸਕਿਆ ਹੈ। ਅੱਜ ਜਦੋਂ ਉਸ ਅਗਨੀਵੀਰ ਫੌਜੀ ਦੀ ਮ੍ਰਿਤਕ ਦੇਹ ਵਾਪਸ ਪਿੰਡ ਪਹੁੰਚਦੀ ਹੈ ਤਾਂ ਆਪਣੇ ਜਵਾਨ ਪੁੱਤ ਦੀ ਦੇਹ ਵੇਖ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਧਾਹਾਂ ਮਾਰ ਕੇ ਰੋਂਦਾ ਹੋਇਆ ਨਜ਼ਰ ਆ ਰਿਹਾ ਹੈ। ਦੱਸੀ ਕਿ BARNALA ਦਾ ਰਹਿਣ ਵਾਲਾ ਹੈ ਅਗਨੀਵੀਰ ਫੌਜੀ ਦੱਸਿਆ ਜਾ ਰਿਹਾ ਹੈ, ਜਿਸਨੇ ਕੁਝ ਸਮਾਂ ਪਹਿਲਾਂ ਹੀ ਅਜੇ ਅਗਨੀਵੀਰ ਜੁਆਇਨ ਕੀਤੀ ਸੀ। ਅਗਨੀਵੀਰ ਦੇ ਤਹਿਤ ਫੌਜ ਦੇ ਵਿੱਚ ਭਰਤੀ ਹੋਇਆ ਸੀਗਾ। ਜੰਮੂ ਦੇ ਵਿੱਚ ਉਸਦੀ ਡਿਊਟੀ ਸੀਗੀ ਤੇ ਦੱਸਿਆ ਜਾ ਰਿਹਾ ਹੈ ਕਿ ਜੰਮੂ ਦੇ ਵਿੱਚ ਅਚਾਨਕ ਭੇਦਭਰੇ ਹਾਲਾਤਾਂ ਦੇ ਵਿੱਚ ਉਸਦੀ ਮੌਤ ਹੁੰਦੀ ਹੈ। ਤੇ ਉਸ ਤੋਂ ਬਾਅਦ ਅੱਜ ਉਸਦੀ ਮ੍ਰਿਤਕ ਦੇਹ ਉਸਦੇ ਜੱਦੀ ਪਿੰਡ ਲਿਆਂਦੀ ਗਈ। BARNALA ਦੇ ਵਿੱਚ ਜਦੋਂ ਉਸਦੀ ਮ੍ਰਿਤਕ ਦੇਹ ਪਹੁੰਚਦੀ ਹੈ ਤਾਂ ਪਰਿਵਾਰ ਧਾਹਾਂ ਮਾਰ ਕੇ ਰੋ ਰਿਹਾ ਸੀ। ਜਿੱਥੇ ਪਰਿਵਾਰ ਨੇ ਸੁਪਨੇ ਸੰਜੋਏ ਸੀ ਆਪਣੇ ਨੌਜਵਾਨ ਪੁੱਤ ਨੂੰ ਲੈ ਕੇ, ਉੱਥੇ ਹੀ ਅੱਜ ਉਸ ਦੀਆਂ ਅੰਤਿਮ ਰਸਮਾਂ ਨਿਭਾਉਣੀਆਂ ਪੈ ਰਹੀਆਂ ਸੀ। ਉਸ ਤੋਂ ਬਾਅਦ ਜਦੋਂ ਪਰਿਵਾਰ ਦੇ ਵੱਲੋਂ ਉਸ ਦੀਆਂ ਅੰਤਿਮ ਰਸਮਾਂ ਨਿਭਾਈਆਂ ਜਾ ਰਹੀਆਂ ਸੀ, ਉਦੋਂ ਉਸਦੇ ਮਾਪੇ ਬੇਸੁੱਧ ਹੁੰਦੇ ਹੋਏ ਨਜ਼ਰ ਆ ਰਹੇ ਸੀ। ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਸੀਗਾ। ਤੇ ਦੱਸਦੀ ਕਿ ਨੌਜਵਾਨ ਦੀ ਮੌਤ ਦੇ ਕਾਰਨਾਂ ਬਾਰੇ ਨਹੀਂ ਪਤਾ ਲੱਗ ਸਕਿਆ ਕਿ ਉਸ ਦੀ ਕਿਹਨਾਂ ਕਾਰਨਾਂ ਕਾਰਨ ਮੌਤ ਹੋਈ ਹੈ। ਉਹ ਦੱਸਦੀ ਕਿ ਬਾਈ ਸਾਲਾਂ ਦਾ ਮਹਿਜ ਬਾਈ ਸਾਲ ਮਹਿਜ ਜਿਸ ਦੀ ਉਮਰ ਦੱਸੀ ਜਾ ਰਹੀ ਹੈ ਇਸ ਨੌਜਵਾਨ ਦੀ ਜਿਸ ਦੀ ਮੌਤ ਹੋਈ ਹੈ। ਨਾਂ ਇਸ ਦਾ ਸੁਖਵਿੰਦਰ ਸਿੰਘ ਦੱਸਿਆ ਜਾ ਰਿਹਾ ਹੈ, ਜੋ ਕਿ ਕੁਝ ਸਮਾਂ ਪਹਿਲਾਂ ਹੀ ਅਗਨੀਵੀਰ ਦੇ ਤਹਿਤ ਫੌਜ ਦੇ ਵਿੱਚ ਭਰਤੀ ਹੋਇਆ ਸੀ, ਪਰ ਅਚਾਨਕ ਭੇਤ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਚੁੱਕੀ ਹੈ ਤੇ ਉਸ ਤੋਂ ਬਾਅਦ ਹੀ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤੁਸੀਂ ਵੀ ਸੁਣੋ ਪੂਰਾ ਮਾਮਲਾ ਕੀ ਹੈ ਤੇ ਇਸ ਸੰਬੰਧੀ ਕੀ ਜਾਣਕਾਰੀ ਦਿੱਤੀ ਜਾ ਰਹੀ ਹੈ।
ਅ, ਸਾਡੇ ਹਲਕੇ ਦਾ ਮਾਣ ਸਾਡੇ ਪਿੰਡ ਮਹਿਤੇ ਤੋਂ ਵੀਰ ਸੁਖਵਿੰਦਰ ਸਿੰਘ, ਜਿਹੜੇ ਸ਼ਾਇਦ ਕੱਲ੍ਹ ਦੇਸ਼ ਦੀ ਜਿਹੜੀ ਫੌਜ ਦੇ ਵਿੱਚ ਡਿਊਟੀ ਦੇ ਦੌਰਾਨ ਉਹਨਾਂ ਦੀ ਸ਼ਹੀਦੀ ਹੋਈ ਆ। ਅੱਜ ਉਹਨਾਂ ਦੇ ਜਿਹੜਾ ਸਰੀਰ ਨੂੰ ਅੰਤਿਮ ਸੰਸਕਾਰ ਇੱਥੇ ਕੀਤਾ ਗਿਆ ਤੇ ਅਸੀਂ ਬੜੀ ਦੁੱਖ ਦੀ ਘੜੀ ਦੇ ਵਿੱਚ ਸਾਰੇ ਇਲਾਕੇ ਦੇ ਸਾਥੀ ਪਿੰਡ ਵਾਸੀ ਅ, ਪਹੁੰਚੇ ਹੋਏ ਔਰ ਪਰਿਵਾਰ ਦੇ ਨਾਲ ਬੜੀ ਹਮਦਰਦੀ ਹੈ, ਕਿਉਂਕਿ ਬਾਈ ਕੁ ਸਾਲ ਦੀ ਉਮਰ ਦੇ ਵਿੱਚ ਨੌਜਵਾਨ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ। ਔਰ ਅ, ਜਿਹੜਾ ਕੇਂਦਰ ਦੇ ਵੱਲੋਂ ਸਾਡੇ ਇਹ ਅਗਨੀਵੀਰ ਜਿਹੜੀ ਅ, ਦੀ ਸ਼ੁਰੂ ਕਰੀ ਗਈ ਸੀ, ਉਸ ਭਰਤੀ ਦੇ ਵਿੱਚ ਮੁੰਡੇ ਨੂੰ ਪੌਣੇ ਕੁ ਦੋ ਸਾਲ ਹੀ ਹੋਏ ਸੀ ਹਲੇ ਇਸ ਨੌਜਵਾਨ ਨੂੰ ਭਰਤੀ ਹੋਇਆਂ ਨੂੰ। ਸੋ ਪਰਿਵਾਰ ਤੇ ਬੜਾ ਦੁੱਖਾਂ ਦਾ ਜਿਹੜਾ ਪਹਾੜ ਆ ਉਹ ਟੁੱਟਿਆ। ਪਰਮਾਤਮਾ ਇਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ, ਪਿੱਛੋਂ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਉੱਦਮ ਵਾਹਿਗੁਰੂ ਬਖਸ਼ਣ। ਆ ਦੇਖੋ ਜੀ, ਮੈਂ ਹਲੇ ਪਹੁੰਚਿਆ ਹੀ ਆ, ਮੇਰੀ ਓਐਸਡੀ ਸਾਹਿਬ ਨਾਲ, ਸੀਐਮ ਸਾਹਿਬ ਦੇ ਓਐਸਡੀ ਸਾਹਿਬ ਨਾਲ ਮੈਂ ਇਨਫੋਰਮੇਸ਼ਨ ਦੇ ਦਿੱਤੀ ਗਈ ਆ। ਸੋ ਅੱਜ ਹੀ ਮੈਂ ਮੁੱਖ ਮੰਤਰੀ ਸਾਹਿਬ ਨਾਲ ਇਸ ਵਿਸ਼ੇ ਤੇ ਗੱਲ ਕਰਕੇ ਜੋ ਵੀ ਸਰਕਾਰ ਵੱਲੋਂ ਕੋਈ ਬਣਦੀ ਅ, ਮਦਦ ਇਹਨਾਂ ਦੀ ਹੋਊਗੀ, ਜੋ ਪਹਿਲਾਂ ਜਿਵੇਂ ਜਿਸ ਤਰ੍ਹਾਂ ਕੀਤੀ ਜਾਂਦੀ ਹੈ, ਮੈਂ ਸੀਐਮ ਸਾਹਿਬ ਦੇ ਧਿਆਨ ਦੇ ਵਿੱਚ ਅੱਜ ਲਿਆ ਕੇ ਬਹੁਤ ਜਲਦ ਮੈਂ ਕੋਸ਼ਿਸ਼ ਕਰਾਂਗੀ ਕਿ ਆਪਾਂ ਉਹ ਮਦਦ ਆ ਜਿਹੜੀ ਪਰਿਵਾਰ ਨੂੰ ਦਵਾਈ ਜਾ ਸਕੇ।
ਅਸੀਂ ਮਹਿਤਾ ਪਿੰਡ ਦੇ ਵਿੱਚ ਪ੍ਰਸ਼ਾਸਨ ਵੱਲੋਂ ਔਰ ਪੁਲਿਸ ਵੱਲੋਂ ਇੱਥੇ ਸਵੇਰ ਦੇ ਹਾਜ਼ਰ ਹੈਗੇ ਆ। ਜਦੋਂ ਪਤਾ ਲੱਗਾ ਸੀ ਇਸ ਅਣਸੁਖਾਵੀਂ ਘਟਨਾ ਦੇ ਬਾਰੇ ਤਾਂ ਪਰਿਵਾਰ ਨਾਲ ਅਸੀਂ ਮਿਲੇ, ਉਹਨਾਂ ਨੂੰ ਆਪਾਂ ਭਰੋਸਾ ਦਿੱਤਾ ਕਿ ਅਸਾਂ ਉਹਨਾਂ ਦੇ ਨਾਲ ਹੈਗੇ ਹਾਂ।
ਇੱਕ ਸੁਖਵਿੰਦਰ ਸਿੰਘ ਜੋ ਅਗਨੀਵੀਰ ਦੇ ਵਿੱਚ ਭਰਤੀ ਪਿਛਲੇ ਸਮੇਂ ਦੇ ਵਿੱਚ ਹੋਇਆ ਸੀ, ਬਾਈ ਕੁ ਸਾਲ ਦੀ ਉਮਰ ਹੈ। ਉਹਨਾਂ ਦੇ ਫਾਦਰ ਪਹਿਲਾਂ ਹੀ ਆਰਮੀ ਦੇ ਵਿੱਚ ਸੇਵਾ ਨਿਭਾ ਕੇ ਆਏ ਨੇ, ਸੂਬੇਦਾਰ ਤੇ ਉਹਨਾਂ ਦੇ ਘਰੇ ਕੋਈ ਇੱਦਾਂ ਦੀ ਮਤਲਬ ਜਾਣਕਾਰੀ ਆਈ ਸੀ, ਜਿਹਦਾ ਪਰਿਵਾਰ ਦਾ ਜਿਹੜਾ ਰੋ ਰੋ ਕੇ ਬੁਰਾ ਹਾਲ ਹੈ। ਅਸੀਂ ਸਾਬਕਾ ਸੈਨਿਕ ਐਕਸ਼ਨ ਗਰੁੱਪ ਵੱਲੋਂ ਉਹਨਾਂ ਦਾ ਪੂਰਾ ਸਾਥ ਦੇਵਾਂਗੇ।